ਜਦੋਂ Horror ਸੀਨ ਸ਼ੂਟ ਹੋ ਰਹੇ ਸੀ, ਸੱਚੀ ਡਰ ਲੱਗਦਾ ਸੀ ਜਾਂ ਫਿਰ ਕੀ ਉੱਥੇ ਵੀ ਕਾਮੇਡੀ ਚੱਲਦੀ ਸੀ?
<laughs> ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਉਹਨੂੰ ਫੀਲ ਕਰ ਸਕੀਏ, ਪਰ ਸਾਰੇ ਅਸੀਂ ਇੱਕੋ ਜਿਹੇ ਸੀ। ਚੱਲਦੀ ਉੱਥੇ Horror ਸੀ, ਪਰ ਉੱਥੇ ਸਾਡੀ ਕਮੇਡੀ ਸ਼ੁਰੂ ਹੋ ਜਾਂਦੀ ਸੀ। ਪਰ ਜਦੋਂ ਕੈਮਰਾ ਸ਼ੁਰੂ ਹੁੰਦਾ ਸੀ, ਫਿਰ ਅਸੀਂ Horror 'ਚ ਤਬਦੀਲ ਕਰ ਦਿੰਦੇ ਸੀ।
ਸੀਰੀਅਸ ਹੋ ਜਾਂਦੇ ਸੀ।
ਹਾਂ, ਇਹ ਤਾਂ ਸਕ੍ਰਿਪਟ ਦੀ ਡਿਮਾਂਡ ਸੀ ਤੇ ਉਹਨੂੰ ਦੇਖਦੇ ਹੋਏ ਸਾਰਿਆਂ ਨੇ ਕਿਹਾ ਕਿ ਚਲੋ ਇਸ ਵਾਰ ਥੋੜ੍ਹਾ ਜਿਹਾ ਡਿਫਰੈਂਟ ਹੋਣਾ ਚਾਹੀਦਾ, ਕੁਛ ਨਵਾਂ ਮਸਾਲਾ ਹੋਣਾ ਚਾਹੀਦਾ ਵਿੱਚ। ਅਸੀਂ ਤਾਂ ਐਜ਼ ਏ ਕਰੈਕਟਰ ਜਿੰਨਾ ਵੀ ਮੈਂ ਵਧੀਆ ਕੰਮ ਕਰ ਸਕਦਾ ਸੀ, ਮੈਂ ਕਰ ਰਿਹਾ। ਔਰ ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਅਜੇ ਸਿੱਖੂੰਗਾ, ਕਿਉਂਕਿ ਗਾਣੇ ਕਰਨੇ ਹੋਰ ਚੀਜ਼ ਹੁੰਦੀ ਹੈ, ਫਿਲਮਾਂ ਬਹੁਤ ਵੱਡੀਆਂ ਚੀਜ਼ਾਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। Ni Main Sass Kuttni 2 ਦਾ ਟ੍ਰੇਲਰ ਦੇਖਿਆ, ਬਾਕਮਾਲ ਟ੍ਰੇਲਰ ਹੈ ਤੇ Mehtab Virk ਸਾਡੇ ਨਾਲ ਮੌਜੂਦ ਹੈ, ਗੱਲਾਂ ਬਾਤਾਂ ਕਰਦੇ ਆ ਫਿਲਮ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਜੀ, ਵਧੀਆ।
ਖੁਸ਼ ਹੋ ਫਾਈਨਲੀ ਟ੍ਰੇਲਰ ਆ ਗਿਆ?
ਹਾਂਜੀ ਹਾਂਜੀ, ਬਹੁਤ ਬਹੁਤ ਖੁਸ਼, ਅੱਜ ਟ੍ਰੇਲਰ ਆਇਆ ਔਰ ਹਮੇਸ਼ਾ ਉਡੀਕ ਸੀ ਇਸ ਦਿਨ ਦੀ ਕਿ ਜਲਦੀ ਟ੍ਰੇਲਰ ਆਏ, ਜਲਦੀ ਫਿਲਮ ਆਏ। ਹੁਣ ਫਿਲਮ ਵੀ ਆ ਰਹੀ ਹੈ 7 ਜੂਨ ਨੂੰ, ਥੋੜੇ ਦਿਨ ਰਹਿ ਗਏ।
ਰਿਸਪੌਂਸਿਬਿਲਟੀ ਕਿੰਨੀ ਕੁ ਫੀਲ ਹੋ ਰਹੀ, ਕਿਉਂਕਿ ਵਨ ਤਾਂ ਸਾਰਿਆਂ ਨੇ ਬਹੁਤ ਪਸੰਦ ਕੀਤੇ, ਇੱਕ ਅੱਛਾ ਹਿੱਟ ਗਿਆ।
ਹਾਂਜੀ।
ਹੁਣ ਜਦੋਂ ਕੋਈ ਪਾਰਟ ਇੰਨਾ ਜ਼ਿਆਦਾ ਸਕਸੈਸਫੁਲ ਚੱਲ ਜੇ ਤਾਂ ਉਸ ਤੋਂ ਬਾਅਦ ਇੱਕ ਰਿਸਪੌਂਸਿਬਿਲਟੀ ਮੈਨੂੰ ਲੱਗਦਾ ਵੱਧ ਜਾਂਦੀ ਹੈ ਆਡੀਅੰਸ ਦੇ ਲਈ ਵੀ, ਕਿ ਆਰਟਿਸਟ ਤੋਂ ਤੇ ਆਰਟਿਸਟ ਦੇ ਅੰਦਰ ਵੀ, ਕਿ ਹੁਣ ਸਾਨੂੰ ਡਰ ਵੀ ਲੱਗ ਰਿਹਾ ਕਿਉਂਕਿ ਪਹਿਲੇ ਨੂੰ ਇੰਨਾ ਪਸੰਦ ਕਰ ਲਿਆ, ਦੂਜੇ 'ਚ ਕੋਈ ਕਮੀ ਨਾ ਰਹਿ ਜੇ।
ਹਾਂ, ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ ਔਰ ਉਸੇ ਕਰਕੇ ਮੈਨੂੰ ਲੱਗਦਾ ਸਕ੍ਰਿਪਟ ਤੇ ਬਹੁਤ ਜ਼ਿਆਦਾ ਕੰਮ ਹੋਇਆ ਤੇ ਸਾਰਿਆਂ ਨੂੰ ਇਹੀ ਸੀ ਕਿ ਚਲੋ ਜਿਹੜੀ ਫੀਲ ਪਹਿਲੀ ਫਿਲਮ ਨੂੰ ਦੇਖ ਕੇ ਸੀ, ਉਹ ਹਮੇਸ਼ਾ ਨਾਲ ਰਹਿਣੀ ਚਾਹੀਦੀ ਹੈ ਫੀਲ, ਤੇ ਬਸ ਕਮੇਡੀ ਦੇ ਨਾਲ ਨਾਲ ਕੁਝ ਮੈਸੇਜ ਵੀ ਹੋ ਜਾਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਸੀ। ਸੋ ਮੈਨੂੰ ਲੱਗਦਾ ਕਿ ਅਸੀਂ ਉਹ ਚੀਜ਼ ਕਰਤੀ ਹੈ।
ਬਿਲਕੁਲ, ਕਿਉਂਕਿ ਕਿੰਨਾ ਕੁਝ ਨਵਾਂ, Horror ਕਾਮੇਡੀ ਹੈ, ਹਨਾ, ਇਮੋਸ਼ਨਸ ਨੇ, ਰਿਸ਼ਤਿਆਂ ਦੀ ਗੱਲ ਕੀਤੀ ਗਈ ਹੈ, ਇੰਨਾ ਕੁਝ ਇਕੱਠਾ ਤੁਸੀਂ ਇਸ ਫਿਲਮ ਦੇ ਵਿੱਚ ਲੈ ਕੇ ਆ ਰਹੇ ਹੋ, ਕਿੱਦਾਂ ਮਤਲਬ ਪੋਸੀਬਲ ਕਿੱਦਾਂ ਸੀ?
ਹਾਂਜੀ। ਇਹ ਤਾਂ ਸਕ੍ਰਿਪਟ ਦੀ ਡਿਮਾਂਡ ਸੀ ਤੇ ਉਹਨੂੰ ਦੇਖਦੇ ਹੋਏ ਸਾਰਿਆਂ ਨੇ ਕਿਹਾ ਕਿ ਚਲੋ ਇਸ ਵਾਰ ਥੋੜ੍ਹਾ ਜਿਹਾ ਡਿਫਰੈਂਟ ਹੋਣਾ ਚਾਹੀਦਾ, ਕੁਛ ਨਵਾਂ ਮਸਾਲਾ ਹੋਣਾ ਚਾਹੀਦਾ ਵਿੱਚ, ਸੇਧ ਹੋਣੀ ਚਾਹੀਦੀ ਹੈ ਜ਼ਿੰਦਗੀ ਦੇ, ਜਿਹੜੇ ਸਾਡੇ ਆਮ ਜ਼ਿੰਦਗੀ ਦੇ ਰੁਝਾਨ ਨੇ ਉਹਨਾਂ ਨੂੰ ਦੇਖਦੇ ਹੋਏ। ਸੋ ਮੈਨੂੰ ਲੱਗਦਾ ਤਾਂ ਹੀ ਕਮੇਡੀ ਐਂਟਰਟੇਨਮੈਂਟ ਦੇ ਨਾਲ ਨਾਲ ਉਹ ਚੀਜ਼ਾਂ ਪਾਈਆਂ ਸਾਡੇ ਰਾਈਟਰਸ ਨੇ, ਸਾਡੇ ਡਾਇਰੈਕਟਰਸ ਨੇ, ਕਿ ਇਸ ਵਾਰ ਕੁਛ ਨਵਾਂ ਵੀ ਦੇਖਣ ਨੂੰ ਮਿਲੂਗਾ।
ਜਦੋਂ Horror ਸੀਨ ਸ਼ੂਟ ਹੋ ਰਹੇ ਸੀ, ਸੱਚੀ ਡਰ ਲੱਗਦਾ ਸੀ ਜਾਂ ਫਿਰ ਕੀ ਉੱਥੇ ਵੀ ਕਾਮੇਡੀ ਚੱਲਦੀ ਸੀ?
<laughs> ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਉਹਨੂੰ ਫੀਲ ਕਰ ਸਕੀਏ, ਪਰ ਸਾਰੇ ਅਸੀਂ ਇੱਕੋ ਜਿਹੇ ਸੀ। ਚੱਲਦੀ ਉੱਥੇ Horror ਸੀ, ਪਰ ਉੱਥੇ ਸਾਡੀ ਕਮੇਡੀ ਸ਼ੁਰੂ ਹੋ ਜਾਂਦੀ ਸੀ। ਪਰ ਜਦੋਂ ਕੈਮਰਾ ਸ਼ੁਰੂ ਹੁੰਦਾ ਸੀ, ਫਿਰ ਅਸੀਂ Horror 'ਚ ਤਬਦੀਲ ਕਰ ਦਿੰਦੇ ਸੀ।
ਸੀਰੀਅਸ ਹੋ ਜਾਂਦੇ ਸੀ।
ਹਾਂ।
ਜੀ, ਬਹੁਤ ਹੈ ਨਾ ਨਵੇਂ ਨਾਮ ਵੀ ਜੁੜੇ ਆ ਫਿਲਮ ਦੇ ਨਾਲ, ਕੁਝ ਪੁਰਾਣੇ ਤੁਹਾਡੇ ਟੀਮਮੇਟਸ ਨੇ, ਤੇ ਐਕਸਪੀਰੀਅੰਸ ਕੀ ਹੈ? ਤੇ ਇਸ ਵਾਰੀ ਮਹਿਤਾਬ ਐਸੀ ਕਿਹੜੀ ਛਾਪ ਛੱਡ ਕੇ ਜਾ ਰਹੇ ਹੈ ਕਿ ਉਹ 2 ਦਾ ਜਦ ਜ਼ਿਕਰ ਹੋਏ ਨਾ, ਮਹਿਤਾਬ ਦਾ ਨਾਮ ਜ਼ਰੂਰ ਨਾਲ ਜੁੜੇ?
ਨਹੀਂ, ਚਲੋ ਮੈਂ ਤੇ ਨਹੀਂ ਕਹਿ ਸਕਦਾ ਕਿ ਕੋਈ ਛਾਪ, ਚਲੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੀ ਫਿਲਮ ਨੂੰ। ਅਸੀਂ ਤਾਂ ਐਜ਼ ਏ ਕਰੈਕਟਰ ਜਿੰਨਾ ਵੀ ਮੈਂ ਵਧੀਆ ਕੰਮ ਕਰ ਸਕਦਾ ਸੀ ਮੈਂ ਕਰ ਰਿਹਾ। ਔਰ ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਅਜੇ ਸਿੱਖੂੰਗਾ, ਕਿਉਂਕਿ ਗਾਣੇ ਕਰਨੇ ਹੋਰ ਚੀਜ਼ ਹੁੰਦੀ ਹੈ, ਫਿਲਮਾਂ ਬਹੁਤ ਵੱਡੀਆਂ ਚੀਜ਼ਾਂ ਨੇ। ਸੋ ਮੇਰੀ ਇਹ ਦੂਜੀ ਫਿਲਮ ਹੈ ਤੇ ਉਮੀਦ ਕਰਦਾ ਕਿ ਇਹਦੇ ਵਿੱਚ ਮੈਂ ਜਿੰਨਾ ਬੈਸਟ ਕਰ ਸਕਦਾ ਸੀ ਆਪਣਾ ਕੰਮ ਕੀਤਾ। ਬਾਕੀ ਆਉਣ ਵਾਲੇ ਟਾਈਮ 'ਚ ਜਿਵੇਂ ਜਿਵੇਂ ਕੰਮ ਮਿਲਦਾ ਜਾਊਗਾ, ਉਵੇਂ ਮੈਂ ਸਿੱਖੀ ਜਾਊਂਗਾ ਤੇ ਆਪਣੇ ਆਪ 'ਚ ਨਿਖਾਰ ਆਉਂਦਾ ਜਾਏਗਾ। ਸੋ ਚੱਲੀ ਜਾਊਗਾ ਜੀ।
ਬਿਲਕੁਲ। ਤੁਹਾਡਾ ਹੈ ਕੋਈ ਗਾਣਾ ਫਿਲਮ 'ਚ?
ਹਾਂਜੀ, ਪਰੀਆਂ ਦੀ ਰਾਣੀ ਅਸੀਂ ਰਿਲੀਜ਼ ਕੀਤਾ ਸੀ ਗਾਣਾ ਤੇ ਉਹ ਅਸੀਂ ਫਿਲਮ ਦੇ ਵਿੱਚ ਪਾਇਆ ਆ।
ਜੀ, ਫਿਲਮ ਦਾ ਇੱਕ ਵੋਟਾਂ ਵਾਲਾ Song ਹਨਾ ਆਇਆ ਤੇ ਉਸ ਤੋਂ ਬਾਅਦ ਉੱਤੇ ਨੈਗੇਟਿਵ ਕਮੈਂਟਸ ਵੀ ਲੋਕਾਂ ਨੇ ਕਰਨਾ ਸ਼ੁਰੂ ਕਰ ਦਿੱਤੇ, ਸ਼ਾਇਦ ਕਰਮਜੀਤ ਅਨਮੋਲ ਸਰ ਇਲੈਕਸ਼ਨਸ ਦੇ ਵਿੱਚ ਉਸ ਨੂੰ ਲੈ ਕੇ, ਮਗਰ ਹੁਣੇ ਤਨਵੀ ਮੈਮ ਨੇ ਵੀ ਕਿਹਾ ਕਿ ਇਹ ਚੀਜ਼ਾਂ ਪਹਿਲਾਂ ਸੀਗੀਆਂ, ਉਹ ਇਲੈਕਸ਼ਨ ਦੇ ਵਿੱਚ ਹੋਣਾ, ਇਹ ਪਹਿਲਾਂ ਕੁਝ ਇਦਾਂ ਦਾ ਪਲਾਨ ਨਹੀਂ ਸੀਗਾ। ਤੁਹਾਡੇ ਇਸ ਤੇ ਕੀ ਪੁਆਇੰਟ ਆਫ View ਹੈ?
ਨਾ ਜੀ, ਸਿਰ ਮੱਥੇ ਜੋ ਵੀ ਹੈ ਠੀਕ ਹੈ, ਬਸ ਜਿਹਨੇ ਜੋ ਕਰਨਾ ਉਹਨੇ ਕਰਨਾ ਹੀ ਹੈ। ਸੋ ਅਸੀਂ ਜ਼ਿਆਦਾ ਮੈਂ ਧਿਆਨ ਨਹੀਂ ਦਿੰਦਾ ਇਹਨਾਂ ਚੀਜ਼ਾਂ ਤੇ, ਕਿਉਂਕਿ ਉਹ ਸਾਨੂੰ ਪਤਾ ਹੈ ਕਿ ਸ਼ੂਟਿੰਗ ਦਾ ਉਹ ਪਾਰਟ ਆ ਜਿਹੜਾ ਅਸੀਂ ਸੋਸ਼ਲ ਮੀਡੀਆ ਤੇ ਰਿਲੀਜ਼ ਕਰਦੇ ਹਾਂ। ਸੋ ਪਤਾ ਨਹੀਂ ਕਿਉਂ ਲੋਕ ਉਹ ਚੀਜ਼ ਨੂੰ ਦੇਖਦੇ ਨਹੀਂ ਜਾਂ ਪੜ੍ਹਦੇ ਨਹੀਂ, ਤਾਂ ਮੈਨੂੰ ਲੱਗਦਾ ਮਿਸਅੰਡਰਸਟੈਂਡਿੰਗ ਆਪਣੇ ਆਪ ਹੀ ਕ੍ਰੀਏਟ ਹੋ ਜਾਂਦੀ ਆ। ਸੋ ਉਹਦਾ ਧਿਆਨ ਘੱਟ ਦੇਣਾ ਚਾਹੀਦਾ ਔਰ ਚੰਗੇ ਕੰਮ ਕਰਨੇ ਚਾਹੀਦੇ।
ਫਿਲਮ ਵੱਲ ਧਿਆਨ ਜ਼ਿਆਦਾ ਦੇਣਾ ਚਾਹੀਦਾ। ਓਕੇ, ਕੀ ਕਹਿਣਾ ਚਾਹੁੰਦੇ ਲਾਸਟ ਆਡੀਅੰਸ?
ਹਾਂਜੀ, ਤੁਸੀਂ 7 ਜੂਨ ਨੂੰ ਜਾਓ ਸਾਰੇ ਜਣੇ ਸਿਨੇਮਾ ਘਰ ਦੇ ਵਿੱਚ ਤੇ ਸਾਡੀ ਫਿਲਮ ਦੇਖੋ। ਜਿਵੇਂ ਪਹਿਲੀ ਫਿਲਮ ਨੂੰ ਪਿਆਰ ਦਿੱਤਾ, ਉਵੇਂ ਦੂਜੀ ਨੂੰ ਪਿਆਰ ਦਿਓ। ਸੋ ਉਮੀਦ ਕਰਦੇ ਹਾਂ ਤੁਸੀਂ ਪਸੰਦ ਕਰੋਗੇ film।
Thank you so much.